ਪਹਿਲਾ ਹੁਕਮਰਾਨ ਆ ਜਿਹੜਾ ਕਦੇ ਹਾਰਿਆ ਹੀ ਨਹੀਂ।
ਹੂੰ
ਕਦੇ ਹਾਰੇ। ਇੱਕ ਵਾਰੀ ਕਿਸੇ ਲੜਾਈ 'ਚ ਗਿਆ, ਲੜਾਈ ਦੇ ਮੈਦਾਨ 'ਚ ਗਿਆ, ਲੜਾਈ ਦੇ ਮੈਦਾਨ 'ਚ ਜਿੱਤਣ ਤੋਂ ਬਾਅਦ ਅਹਿਸਾਸ ਹੋ ਗਿਆ ਕਿ ਮੈਂ ਜਿੱਤੀ ਹੈ ਇਹ ਲੜਾਈ।
ਹੂੰ
ਫਿਰ ਖਿਆਲ ਆਇਆ, ਓਹੋ, ਕਿਤਨੀ ਬੜੀ ਗੁਸਤਾਖੀ, ਕਿਤਨੀ ਬੜੀ ਗਲਤੀ। ਤਾਂ ਫਿਰ ਉਸ ਦਾ ਅਹਿਸਾਸ ਕੀਤਾ। ਆਉਣ ਸਾਰ ਜਿਸ ਜਗ੍ਹਾ ਬੀੜ ਪਈ ਸੀ ਗੁਰੂ ਗ੍ਰੰਥ ਸਾਹਿਬ ਦੀ, ਉਸ ਦੇ ਉਸ ਕਮਰੇ 'ਚ ਗਿਆ, ਆਪਣੀ ਦਾੜ੍ਹੀ ਦੇ ਨਾਲ ਉਸ ਕਮਰੇ ਨੂੰ ਸਾਫ਼ ਕੀਤਾ। ਫਿਰ ਉਸ ਤੋਂ ਬਾਅਦ ਮਾਫੀ ਮੰਗੀ, ਹੈ ਸੱਚੇ ਪਾਤਸ਼ਾਹ, ਮੈਨੂੰ ਇਹ ਮੇਰੇ ਤੋਂ ਬਹੁਤ ਵੱਡੀ ਗੁਸ ਹਾਂ, ਮੇਰੇ ਮੈਂ ਆ ਗਈ।
ਹੂੰ ਮੈਂ ਆ ਗਈ ਮੇਰੇ 'ਚ।
ਸੋ ਇਹ he was the only you know ruler in the world history who died unconquered.
ਹੂੰ
ਆਪਣੀ ਜ਼ਿੰਦਗੀ ਵਿੱਚ ਹਾਰਿਆ ਨਹੀਂ, ਕਿਉਂਕਿ ਆਪਣੀ ਜਿੱਤ ਜਿਹੜੀ ਸੀ ਐਟਰੀਬਿਊਟ ਕੀਤੀ ਗੁਰੂ ਨੂੰ, ਆਪਣੀ ਜਿੱਤ ਐਟਰੀਬਿਊਟ ਕੀਤੀ ਗੁਰੂ ਨੂੰ।
ਹੂੰ ਹੂੰ।
ਆ ਹੁਣ ਵਾਲੇ ਰੂਲਰ ਦੀ ਤਰ੍ਹਾਂ ਮੈਂ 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 ਤੋਂ ਬਗੈਰ ਹੋਰ ਕੁਛ ਹੈ ਹੀ ਨਹੀਂ।